ਧਿਆਨ ਨਾਲ ਬਾਬਾ ਜੀ, ਧਿਆਨ ਨਾਲ। ਬਾਬਾ ਜੀ, ਠੀਕ ਹੋ? ਆਜੋ, ਆਜੋ। ਆਪਣੇ ਤਾਂ ਠੀਕ ਹੀ ਹੈ, ਸੱਚੀ ਮਾਤਾ ਜੀ।
ਆਹੋ, ਆਪਣਾ ਸੁੱਕਾ ਹੀ ਆ, ਡੰਗਰਾਂ ਡੁੰਗਰਾਂ ਵਾਲਾ ਥਾਂ ਨਾ।
ਆਜੋ, ਆਜੋ। ਕਿੱਦਾਂ, ਠੀਕ ਹੈ ਜੀ ਸਭ ਕੁਝ?
ਆ ਠੀਕ ਠਾਕ ਹੀ ਆ, ਤੂੜੀ ਤਾੜੀ ਪਾਈ ਜਾਈਦੀ ਡੰਗਰਾਂ ਨੂੰ।
ਆਜੋ, ਆਜੋ, ਉਰੇ ਆਜੋ।
ਤੂੜੀ ਤਾੜੀ ਪਾ ਕੇ ਗੁਜ਼ਾਰਾ ਕਰੀਏ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ?
ਠੀਕ ਹੈ ਜੀ।
ਤੇ ਕੀ ਆਪਣੀ ਜ਼ਮੀਨ ਜਮੂਨ ਵੀ ਸੀਗੀ ਬਾਪੂ ਜੀ?
ਆਹੋ, ਹੈਗੀ 5 ਕਿੱਲੇ ਜ਼ਮੀਨ।
ਜ਼ਮੀਨ ਤਾਂ ਝੋਨਾ ਐਡਾ ਸੋਹਣਾ।
ਝੋਨਾ ਸੀ, ਝੋਨਾ ਹੁਣ ਤੈਨੂੰ ਪਤਾ ਮਾਰਿਆ ਗਿਆ।
ਮਾਰਿਆ ਗਿਆ ਸਾਰਾ?
ਹਾਂ, ਸਾਰਾ
ਸਾਰਾ ਹੀ ਮਾਰਿਆ ਗਿਆ, ਕੁਛ ਨਹੀਂ ਰਹਿ ਗਿਆ, ਨਾ ਕੋਈ ਪੱਠੇ ਰਹਿ ਗਏ, ਨਾ ਕੋਈ ਝੋਨਾ ਰਹਿ ਗਿਆ। ਆਹ ਡੰਗਰ ਇਸ ਤਰ੍ਹਾਂ ਭੁੱਖੇ ਤਿਹਾਏ ਵਿਚਾਰੇ। ਆਹ ਤੂੜੀ ਦੇ ਵਿੱਚ ਵੀ ਪਾਣੀ ਪੈ ਗਿਆ ਜਿਹੜੀ ਮਾੜੀ।
ਜਿਹੜਾ ਜਿਵੇਂ ਕੁੱਪ ਕੱਪ ਬਲੇ ਹੋਏ ਸੀਗੇ, ਹੈਗੀ ਤੂੜੀ ਤਾੜੀ ਬਚੀ ਹੈ ਕਿ ਨਹੀਂ?
ਆਹੋ, ਤੂੜੀ ਆ ਬਰਾਂਡੇ 'ਚ ਹੀ ਆ।
ਬਚ ਗਈ ਉਦਾਂ?
ਆਹੋ, ਬਚੀ ਆ ਉਧਰੋਂ, ਪਿਆ ਪਾਣੀ ਥੋੜਾ ਜਿਹਾ ਥੱਲੇ।
ਉਧਰੋਂ ਪਿਆ। ਪਰਲੇ ਪਾਸੇ ਪੈ ਗਿਆ ਬਾਹਰ।
ਚਾਰਾ ਚੂਰਾ ਡੰਗਰਾਂ ਦਾ ਖਤਮ ਹੋ ਗਿਆ?
ਚਾਰਾ ਤਾਂ ਖਤਮ ਹੀ ਆ।
ਚਾਰਾ ਖਤਮ, ਪੱਠੇ ਫਿਰ ਮਾਰੇ ਗਏ ਨਾ ਪਾਣੀ ਨਾਲ ਹੀ।
ਬੜਾ ਬਹੁਤ ਕਰੋਪੀ ਬਹੁਤ ਨੁਕਸਾਨ ਆ, ਮੈਨੂੰ ਲੱਗਦਾ ਵੀ।
ਬਹੁਤ ਹੀ ਨੁਕਸਾਨ ਹੈ। ਮੀਂਹ ਨਾ ਖਰਾਬ ਕਰੀ ਜਾਂਦਾ, ਕਦੇ ਮੀਂਹ ਨਾ ਕੰਮ ਸਗੋਂ ਵਧੀਆ।
5 ਕਿੱਲੇ ਫਿਰ ਜਮਾਂ ਹੀ ਉਹ ਤਾਂ ਖਤਮ ਹੀ ਹੋ ਗਏ ਹੋਣੇ ਆ।
ਆਹੋ, ਤੈਨੂੰ ਤਾਂ ਆਪ ਜੇ ਤੁਸੀਂ ਬੇੜਾ ਲੈਂਦਾ ਆਪਣਾ, ਨਿਸਰਿਆ ਸੀ ਝੋਨਾ।
ਝੋਨਾ ਬੜਾ
ਨਿਸਰਿਆ ਹੋਇਆ ਸੀ।
ਸਾਰੇ ਖਰਚੇ ਵੀ ਕਰ ਲਏ ਆ ਤੇ ਹੁਣ।
ਇਹਨਾਂ ਵੀਰ ਕਾ ਵੀ ਇੱਧਰ ਇਸੇ ਬੰਨੇ ਸੀ।
ਅੱਛਾ।
ਸਾਰਾ ਹੀ।
ਚਲੋ ਬਾਪੂ ਜੀ, ਇਹ ਥੋੜੀ ਜਿਹੀ ਸੇਵਾ ਵਾ ਜੀ। ਠੀਕ ਆ?
ਠੀਕ ਹੈ।
ਇਹ 5000 ਰੁਪਈਆ, ਇਹ ਮੇਰੀ ਦੀਦੀ ਆ, ਅਮਰੀਕਾ 'ਚ ਆ।
ਅੱਛਾ।
ਠੀਕ ਹੈ ਜੀ, ਸੋਨੂ ਦੀਦੀ ਨੇ, ਸੁਖਵਿੰਦਰ ਭਾਜੀ ਹੋਣੀ ਅਮਰੀਕਾ 'ਚ।
ਅੱਛਾ।
ਉਹਨਾਂ ਨੇ ਦੇਖਿਆ ਵੀ ਹਾਲਾਤ ਜ਼ਿਆਦਾ ਮਾੜੇ, ਉਹਨਾਂ ਨੇ ਥੋੜੀ ਜਿਹੀ ਸੇਵਾ, ਚਲੋ। ਮਤਲਬ ਜਿਹੜੇ ਜਿਹੜੇ ਘਰ ਆ ਨੇੜੇ ਨੇੜੇ, ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ, ਅੱਛਾ। ਉਹਨਾਂ ਤੱਕ ਇਹ ਥੋੜੀ ਥੋੜੀ ਜਿਹੀ ਸੇਵਾ ਜੀ।
ਚਲੋ ਕੋਈ ਨਹੀਂ।
ਪ੍ਰਵਾਨ ਕਰ ਲਿਓ ਇੰਨੀ ਕੁ ਸੇਵਾ ਸਾਡੀ।
ਚਾਹ ਚਾਹ ਚ ਪ੍ਰਸ਼ਾਦਾ ਛਕਣਾ ਤੇ।
ਚੜ੍ਹਦੀ ਕਲਾ
ਬਸ ਕੋਈ ਗੱਲ ਨਹੀਂ। ਆਹ ਦੇਖ ਲਓ ਵੀ ਇੰਨੀ ਕੁ ਮਾਲਕ ਦੀ ਚੜ੍ਹਦੀ ਕਲਾ ਵਾ ਸੱਚੇ ਪਾਤਸ਼ਾਹ ਦੀ, ਵੀ ਸਾਨੂੰ ਜਦੋਂ ਘਰ ਨਾਲੇ ਇੰਨਾ ਨੁਕਸਾਨ ਹੋ ਗਿਆ ਵੀ ਸਾਰੇ ਖੇਤ ਇਹਨਾਂ ਦੇ ਰੁੜ੍ਹ ਚੁੱਕੇ, ਚਾਰਾ ਪਸ਼ੂਆਂ ਦਾ ਜਿਹੜਾ ਖਤਮ ਹੋ ਚੁੱਕਿਆ ਵਾ, ਤੂੜੀ ਜਿਹੜੀ ਇਹਨਾਂ ਦੀ ਕੁੱਪਾਂ ਦੇ ਕੁੱਪ ਰੁੜ੍ਹ ਗਿਆ, ਪਰ ਫਿਰ ਵੀ ਜਦੋਂ ਅਸੀਂ ਘਰੇ ਪਹੁੰਚਦੇ ਹਾਂ ਤੇ ਸਾਨੂੰ ਕਿਹਾ ਜਾਂਦਾ, ਭਾਈ ਚਾਹ ਛਕ ਕੇ ਜਾਇਓ। ਚੜ੍ਹਦੀ ਕਲਾ ਚ ਵਾਲੇ ਸਿੰਘ ਨੇ। ਨਹੀਂ, ਕੋਈ ਨਾ ਮਾਤਾ ਜੀ। ਹੁਣ ਮੈਂ ਨਾ ਨੇੜੇ ਦੇਣੇ ਮੈਨੂੰ ਇਹ ਆ ਕਿ ਮੈਂ ਹਨੇਰੇ ਤੋਂ ਪਹਿਲਾਂ ਪਹਿਲਾਂ ਇੱਕ ਦੋ ਘਰਾਂ ਦੇ ਵਿੱਚ ਅਸੀਂ ਜਾ ਤੇ ਕੋਈ ਗੱਲ ਨਹੀਂ, ਤੁਸੀਂ ਘਬਰਾਉਣਾ ਨਹੀਂ ਆ।
ਫਿਰ ਹਨੇਰੇ 'ਚ ਪਤਾ ਹੀ ਆ, ਪਾਣੀ ਜਾ। ਕੋਈ ਨਹੀਂ ਘਬਰਾਉਣਾ।
ਅਸੀਂ
ਉਹ ਚੇਈ ਵਾਲਾ ਵੀ ਆਇਆ ਸੀ ਪਾਣੀ।
ਜ਼ਿਆਦਾ ਜ਼ਿਆਦਾ ਦੇ
ਨਾਲ ਖੜੇ ਆ ਤੁਹਾਡੇ, ਠੀਕ ਹੈ ਜੀ, ਬਿਲਕੁਲ ਨਾਲ, ਘਬਰਾਉਣਾ ਨਹੀਂ ਹੈਗਾ, ਕੋਈ ਗੱਲ ਨਹੀਂ। ਚੜ੍ਹਦੀ ਕਲਾ ਚ ਆ ਸਿੱਖ ਕੌਮ।
ਮਹਾਰਾਜ ਨੇ ਦੇਣਾ ਸਭ ਕੁਝ।
ਬਸ।
ਹਾਂ, ਉਹਨੇ ਦੇਣਾ।
ਕੋਈ ਗੱਲ ਨਹੀਂ।
ਦਿਲ ਤੇ ਨਹੀਂ ਲਾਉਣਾ ਕੁਛ ਵੀ ਤੇ ਚੜ੍ਹਦੀ ਕਲਾ 'ਚ ਰਹਿਣਾ ਤੇ ਪਸ਼ੂਆਂ ਦਾ ਖਿਆਲ ਰੱਖਿਓ ਖਾਸ ਕਰਕੇ।
ਨਹੀਂ, ਕੋਈ ਨੀ, ਪਸ਼ੂਆਂ
ਤੇ ਬਾਕੀ ਇਹ ਪਾਣੀ ਦਾ ਪਤਾ ਨਹੀਂ ਹੈਗਾ ਆਪਣਾ, ਰਾਤ ਨੂੰ ਫੇਰ ਵੀ ਸੁਚੇਤ ਹੀ ਰਹੋ।
ਆਹੋ, ਨਹੀਂ ਉਹ
ਹਨਾ, ਇੱਕ ਜਾਣਾ ਨਾ, ਇੱਕ ਦੋ ਜਾਣੇ ਬੰਦੇ ਰਾਤ ਨੂੰ ਜਾਗਦੇ ਰਵੇ ਵੀ ਪਤਾ ਨਹੀਂ ਹੁੰਦਾ।
ਠੀਕ ਹੈ, ਠੀਕ।
ਤੇ ਬਾਕੀ ਮੇਨ ਬੇਨਤੀਆਂ ਇਹੀ ਆ ਜੀ ਵੀਰਾਂ ਅੱਗੇ, ਜਿੱਥੋਂ ਤੱਕ ਵੀਡੀਓ ਜਾ ਰਹੀ ਦੇਖ ਰਹੇ ਆ, ਵੀ ਜਦੋਂ ਪਾਣੀ ਨੇ ਉਤਰਨਾ, ਉਸ ਤੋਂ ਬਾਅਦ ਜਿਹੜੀ ਚਾਰੇ ਦੀ ਲੋੜ ਪੈਣੀ ਆ। ਔਰ ਪਿੰਡਾਂ ਦੇ ਪਿੰਡਾਂ ਦੇ ਵਿੱਚ ਮੈਂ ਬੇਨਤੀ ਕਰੂੰਗਾ ਕਿ ਸਾਰੇ ਜਿੰਨੇ ਕੁ ਪਿੰਡ ਹੈਗੇ, ਸਾਰੇ ਜਿੰਨੇ ਵੀ ਵੀਰ ਆ, ਤੂੜੀ ਇਕੱਠੀ ਕਰੋ ਸੁੱਕੀ।
ਹਾਂ।
ਚਾਰਾ, ਠੀਕ ਹੈ ਜੀ, ਬੇਨਤੀ ਇਹੀ ਹੈ ਵੀ ਤੂੜੀ ਇਕੱਠੀ ਕਰੋ। ਉਸ ਤੋਂ ਬਾਅਦ ਜਦੋਂ ਪਾਣੀ ਲੱਥੂਗਾ ਤੇ ਟਰਾਲੀਆਂ ਭਰ ਭਰ ਕੇ ਜਿਹੜੇ ਇਦਾਂ ਦੇ ਵੀਰ ਜਿਨ੍ਹਾਂ ਤੇ ਕੋਆਪਰੇਟ ਚੱਕੇ, ਉਹਨਾਂ ਤੱਕ ਆਪਾਂ ਤੂੜੀ ਪਹੁੰਚਦੀ ਕਰਨੀ।
ਹਾਂ।
ਸੋ ਇੰਨੀ ਕੁ ਬੇਨਤੀ ਆ ਜੀ, ਬਸ ਇਹ ਪ੍ਰਵਾਨ ਕਰਿਓ ਜਰੂਰ ਮੇਰੇ ਭਰਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਰੇ ਪਿੰਡਾਂ ਤੱਕ ਇਹ ਜਾ ਸਕੇ। ਔਰ ਪਿੰਡਾਂ ਦੇ ਵਿੱਚ ਤੁਸੀਂ ਵੀਰ ਅਲੌਸਮੈਂਟ ਗੁਰਦੁਆਰਾ ਸਾਹਿਬ ਦੇ ਵਿੱਚ ਕਰਿਓ ਵੀ ਤੂੜੀ ਇਕੱਠੀ ਕੀਤੀ ਜਾਵੇ, ਜ਼ਿਆਦਾ ਦਾਣੇ ਇਕੱਠੇ ਕੀਤੇ ਜਾਣ, ਕਿਉਂਕਿ ਦਾਣੇ ਇਹਨਾਂ ਦੇ ਡਰੰਮਾਂ ਦੇ ਡਰੰਮ ਜਿਹੜੇ ਸੀ ਵਿੱਚ ਪਾਣੀ ਫਿਰਦਾ, ਘਰਾਂ ਦੇ ਵਿੱਚ ਤਾਂ ਪਾਣੀ ਫਿਰ ਰਿਹਾ ਵਾ। ਸੋ ਇਦਾਂ ਦੀਆਂ ਵਸਤਾਂ ਜਿਹੜੀਆਂ ਇਕੱਠੀਆਂ ਕੀਤੀਆਂ ਜਾਂ ਸੁੱਕਾ ਰਾਸ਼ਨ, ਤੂੜੀ, ਤੇ ਇਹ ਜ਼ਰੂਰ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।